ਨੂੰ ਪਵਿੱਤਰ ਕੀਤਾ ਜਾ ਸਕਦਾ, ਮਨ ਨੂੰ ਸਾਫ਼ ਕੀਤਾ ਜਾ ਸਕਦਾ। ਤੇ ਉਹ ਨਾਮ ਦਾ ਸਾਬਣ, ਨਾਮ ਦਾ ਰੰਗ ਕਿੱਥੋਂ ਮਿਲਦਾ? ਗੁਰੂ ਨਾਨਕ ਦੇ ਘਰ ਤੋਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਕੋਲੋਂ ਮਿਲਦਾ। ਤੁਸੀਂ ਨਾਮ ਰੂਪੀ ਸੌਦਾ ਖਰੀਦਣ ਵਾਸਤੇ, ਨਾਮ ਦਾ ਰੰਗ ਆਪਣੇ ਆਪ ਨੂੰ ਚੜਾਉਣ ਵਾਸਤੇ, ਕਿਉਂਕਿ ਜਿਹਨੂੰ ਨਾਮ ਦਾ ਰੰਗ ਚੜ ਜਾਂਦਾ ਉਹਦਾ ਫਿਰ ਭਵਜਲ ਤੋਂ ਬੇੜਾ ਡੁੱਬਦਾ ਡੁੱਬਦਾ ਪਾਰ ਲੰਘ ਜਾਂਦਾ ਵਾ। ਮਹਾਰਾਜ ਜੀ ਦੇ ਕੋਲ ਆਏ ਹੋ, ਆਓ ਸਭਨਾਂ ਦੀ ਹਾਜ਼ਰੀ ਗੁਰੂ ਦੇ ਚਰਨਾਂ ਵਿੱਚ ਲੱਗ ਜਾਵੇ। ਹਾਜ਼ਰੀ ਲਗਾਉਣ ਦਾ ਇੱਕੋ ਇੱਕ ਢੰਗ ਆ, ਫਤਿਹ ਬੁਲਾਉਣੀ ਪੈਂਦੀ ਆ ਗੱਜ ਕੇ। ਮਹਾਰਾਜ ਕਹਿੰਦੇ ਜਿਹੜਾ ਗੱਜ ਕੇ ਫਤਿਹ ਬੁਲਾਉਂਦਾ ਉਹਨੂੰ ਫਤਿਹ ਮਿਲਦੀ ਆ ਭੱਜ ਕੇ। ਜਿਹਦੀਆਂ ਬੁੱਲਾਂ ਤੇ ਫਤਿਹ ਆ, ਉਹਦੀਆਂ ਕੁੱਲਾਂ 'ਚ ਫਤਿਹ ਆ। ਉਹਨੂੰ ਕੋਈ ਵੀ ਮਾਂ ਦਾ ਲਾਲ ਜੰਮਿਆ ਨਹੀਂ ਕਿ ਕਿਸੇ ਵੀ ਖੇਤਰ ਦੇ ਵਿੱਚ, ਕਿਸੇ ਵੀ ਡਿਪਾਰਟਮੈਂਟ ਦੇ ਵਿੱਚ ਹਰਾ ਸਕੇ, ਕਿਉਂਕਿ ਉਹਦੇ ਮੁਖ ਦੇ ਉੱਤੇ ਫਤਿਹ ਹੁੰਦੀ ਆ। ਤੇ ਫਤਿਹ ਬੁਲਾਉਣ ਦੇ ਨਾਲ ਦੋ ਵਾਰੀ ਮੁਖ ਚੋਂ ਵਾਹਿਗੁਰੂ ਦਾ ਜਾਪ ਹੁੰਦਾ, ਤੇ ਵਾਹਿਗੁਰੂ ਦਾ ਜਾਪ ਕਰਨ ਦੇ ਨਾਲ ਤੁਹਾਨੂੰ ਪਤਾ ਕੀ ਹੁੰਦਾ ਵਾ। ਮਹਾਰਾਜ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੁਖਮਨੀ ਸਾਹਿਬ ਦੀ ਬਾਣੀ ਵਿੱਚ ਸਮਝਾਉਂਦੇ ਆ, ਸਿਮਰੋ ਸਿਮਰ ਸਿਮਰ ਸੁਖ ਪਾਵਹੁ, ਕਲ ਕਲੇਸ਼ ਤਨ ਮਾਹੇ ਮਿਟਾਵਹੁ। ਜਿਹੜੇ ਕਲੇਸ਼ ਹੁੰਦੇ ਨੇ ਇਹ ਮਿਟ ਜਾਂਦੇ ਨੇ, ਸੁੱਖਾਂ ਦੀ ਪ੍ਰਾਪਤੀ ਹੋ ਜਾਂਦੀ ਹੈ ਸਿਮਰਨ ਦੇ ਨਾਲ। ਕਿਹਨੂੰ ਸਿਮਰਨ ਦੇ ਨਾਲ? ਵਾਹਿਗੁਰੂ ਨੂੰ ਸਿਮਰਨ ਦੇ ਨਾਲ। ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ।
ਸ਼੍ਰੀ ਵਾਹਿਗੁਰੂ।
ਆਓ ਰਸਨਾ ਨੂੰ ਪਵਿੱਤਰ ਕਰਨ ਵਾਸਤੇ, ਢਾਡੀ ਸਿੰਘਾਂ ਨੂੰ ਕੁਝ ਕਹਿਣ ਦੀ ਅਸੀਸ ਦੇਣ ਵਾਸਤੇ ਤੇ ਆਪਣੀ ਹਾਜ਼ਰੀ ਗੁਰੂ ਦੇ ਚਰਨਾਂ ਵਿੱਚ ਲਾਉਣ ਵਾਸਤੇ ਤਿੰਨ ਕੰਮ ਕਰਨੇ ਪੈਣੇ ਆ। ਫਿਰ ਤੁਹਾਡਾ ਇੱਥੇ ਬੈਠਿਆ, ਤੁਹਾਡਾ ਇੱਥੇ ਆਇਆ ਤੇ ਸਾਡਾ ਇੱਥੇ ਗਾਇਆ ਸਫਲ ਆ। ਦੋ ਜੋੜੋ ਦੋਵੇਂ ਹੱਥ, ਝੁਕਾਓ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਸੀਸ, ਕਰੋ ਕਲਗੀ ਵਾਲੇ ਪਾਤਸ਼ਾਹ ਨੂੰ ਯਾਦ ਤੇ ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੱਲ ਪਤਾ ਕੀ ਹੋ ਗਿਆ, ਅਸੀਂ ਫਤਿਹ ਬੁਲਾਉਣੀ ਛੱਡ ਦਿੱਤੀ। ਬਹੁਤਿਆਂ ਨੇ ਜਿਨ੍ਹਾਂ ਨੇ ਜ਼ਿਆਦਾ ਵਿਦਵਾਨ ਜਿਹੜੇ ਬਣ ਗਏ, ਜਿਹੜੇ ਕਹਿੰਦੇ ਅਸੀਂ ਪੜ੍ਹਾਈ ਬਹੁਤ ਜ਼ਿਆਦਾ ਕਰ ਲਈ ਆ ਨਾ, ਜਿਨ੍ਹਾਂ ਨੇ ਬਹੁਤ ਹੀ ਜ਼ਿਆਦਾ ਬੀ ਟੈਕ ਕਰ ਲਈ ਆ, ਬੀ ਐਡ ਕਰ ਲਈ ਆ, ਐਮ ਟੈਕ ਕਰ ਲਈ ਆ, ਐਮ ਟੈਕ ਕਰ ਲਈ ਆ, ਫੂਡ ਟੈਕ ਕਰ ਲਈ ਆ, ਜਾਂ ਜਿਹੜਿਆਂ ਨੇ ਬਹੁਤਿਆਂ ਨੇ ਜ਼ਿਆਦਾ ਪੀ ਐਚ ਡੀ ਕਰ ਲਈ ਆ, ਆਪਣੇ ਨਾਂ ਦੇ ਅੱਗੇ ਡਾਕਟਰ ਲਿਖਾਉਣ ਲੱਗ ਗਏ ਤੇ ਉਸ ਕਹਿੰਦੇ ਆ ਵੀ ਅਸੀਂ ਗੁਰੂ ਦੇ ਨਾਲੋਂ ਸਿਆਣੇ ਹੋ ਗਏ। ਕਿਵੇਂ ਉਹ ਕਿਵੇਂ ਸਮਝਦੇ ਆ ਇਹ ਤਰੀਕਾ ਵੀ ਗੁਰੂ ਦੇ ਨਾਲੋਂ ਅਸੀਂ ਸਿਆਣੇ ਹੋ ਗਏ? ਪਤਾ ਕਿਵੇਂ? ਜਦੋਂ ਉਹ ਫਤਿਹ ਦਾ ਜਵਾਬ ਪੂਰਾ ਨਹੀਂ ਦਿੰਦੇ, ਮਹਾਰਾਜ ਨੇ ਆਖਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਤੇ ਜਿਨ੍ਹਾਂ ਨੇ ਆਪਣੇ ਮੂੰਹ ਦੇ ਅੱਗੇ ਡਾਕਟਰ ਲਾ ਲਿਆ ਨਾ, ਨਾਮ ਦੇ ਅੱਗੇ ਡਾਕਟਰ ਲਾ ਲਿਆ, ਤੇ ਉਹ ਪਤਾ ਕੀ ਕਹਿੰਦੇ ਆ? ਗੁਰ ਫਤਿਹ, ਫਤਿਹ ਜੀ ਫਤਿਹ। ਭਾਵ ਆਪਣੇ ਆਪ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲੋਂ ਸਿਆਣਾ ਸਮਝਦੇ ਆ ਵੀ ਅਸੀਂ ਪੀ ਐਚ ਡੀ ਕਰ ਲਈ, ਅਸੀਂ ਗੁਰੂ ਗੋਬਿੰਦ ਸਿੰਘ ਦੇ ਨਾਲੋਂ ਉੱਚੇ ਹੋ ਗਏ, ਸਿਆਣੇ ਹੋ ਗਏ, ਵਿਦਵਾਨ ਬੰਦੇ ਹੋ ਗਏ।
ਇਹ ਗੱਲ ਸੱਚੀ ਹੈ, ਮੈਂ ਬਹੁਤਿਆਂ ਨੂੰ ਦੇਖਿਆ ਵਾ ਜਿਨ੍ਹਾਂ ਨੇ ਚਾਰਾ ਜ਼ਿਆਦਾ ਚਾਰ ਕਿਤਾਬਾਂ ਪੜ੍ਹ ਲਈਆਂ ਨਾ, ਜ਼ਿਆਦਾ ਚਾਰ ਕਿਤਾਬਾਂ ਪੜ੍ਹਨ ਵਾਲੇ ਬੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ੀ ਹੋਈ ਫਤਿਹ ਨੂੰ ਆਪਣੇ ਅਨੁਸਾਰ ਤੋੜ ਮਰੋੜ ਦਿੰਦੇ ਨੇ। ਕਈ ਫਤਿਹ ਦੀ ਫਤਿਹ ਆਖੀ ਜਾਂਦੇ ਨੇ, ਕਈ ਗੁਰ ਫਤਿਹ ਆਖੀ ਜਾਂਦੇ ਨੇ। ਉਹ ਭਾਗਾਂ ਵਾਲਿਓ, ਜਦੋਂ ਫਤਿਹ ਪੂਰੀ ਬੁਲਾਈ ਦੀ ਹੈ, ਦੋ ਵਾਰੀ ਵਾਹਿਗੁਰੂ ਸ਼ਬਦ ਆਉਂਦਾ, ਦੋ ਵਾਰੀ ਵਾਹਿਗੁਰੂ ਕਹਿਣ ਦੇ ਨਾਲ ਦੁੱਖਾਂ ਦਲਿੱਦਰਾਂ ਦਾ ਨਾਸ਼ ਹੋਣਾ। ਵਾਹਿਗੁਰੂ ਸ਼ਬਦ ਹੀ ਤੁਸੀਂ ਫਤਿਹ ਤੋਂ ਕੱਟ ਦਿੱਤਾ, ਫਿਰ ਤੁਸੀਂ ਕਿੱਥੋਂ ਭਾਲਦੇ ਹੋ ਰਾਜ ਗੱਦੀਆਂ, ਕਿੱਥੋਂ ਤੁਸੀਂ ਭਾਲਦੇ ਹੋ ਸੁੱਖਾਂ ਦੀ ਪ੍ਰਾਪਤੀ, ਕਿੱਥੋਂ ਭਾਲਦੇ ਹੋ? ਵਾਹਿਗੁਰੂ ਤਾਂ ਆਖਿਆ ਹੀ ਨਹੀਂ। ਵਾਹਿਗੁਰੂ ਸ਼ਬਦ ਤਾਂ ਤੁਸੀਂ ਵਿੱਚੋਂ ਕੱਟ ਹੀ ਮਾਰਿਆ ਵੀ ਮੈਨੂੰ ਸੌਖੇ ਢੰਗ ਦੇ ਨਾਲ ਫਤਿਹ ਬੁਲਾਉਣੀ ਆ ਜਾਵੇ, ਮੇਰਾ ਮੂੰਹ ਬਹੁਤਾ ਕਸੇ ਨਾ। ਜਦ ਅਸੀਂ ਦੇਣੀਆਂ ਕਿਸੇ ਨੂੰ ਗਾਲਾਂ, ਜਦ ਅਸੀਂ ਬੋਲਣੇ ਕਿਸੇ ਨੂੰ ਅਪਸ਼ਬਦ, ਉਦੋਂ ਸਾਡਾ ਮੂੰਹ ਨਹੀਂ ਘਸਦਾ, ਪਰ ਜਦੋਂ ਫਤਿਹ ਬੁਲਾਉਣੀ ਹੁੰਦੀ ਹੈ ਉਦੋਂ ਅਸੀਂ ਕਹਿੰਦੇ ਹਾਂ ਦੋ ਸ਼ਬਦ ਹੀ ਕਹੀਏ, ਕਿਉਂ ਪੂਰੀ ਫਤਿਹ ਬੁਲਾਉਣੀ। ਸਾਡਾ ਤਾਂ ਕੰਮ ਹੀ ਇਹ ਹੈ, ਕਿਸੇ ਦਾ ਫੋਨ ਆਵੇ, ਟੈਲੀਫੋਨ ਆਵੇ ਤਾਂ ਮੂਹਰੇ ਕਹਿਣਾ ਵਾਹਿਗੁਰੂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਜੇ ਅੱਗੋਂ ਕੋਈ ਪੂਰੀ ਫਤਿਹ ਨਾ ਨਾ ਬੁਲਾਵੇ, ਮੈਂ ਤਾਂ ਆਪਣੇ ਸਾਥੀਆਂ ਨੂੰ ਵੀ ਟੋਕ ਦਿੰਦਾ ਹੁੰਦਾ ਵੀ ਭਾਈ ਫਤਿਹ ਪੂਰੀ ਬੁਲਾਇਆ ਕਰੋ। ਜੇ ਅਸੀਂ ਸਟੇਜਾਂ ਤੋਂ ਸੰਗਤ ਨੂੰ ਸਮਝਾਉਣਾ ਵੀ ਫਤਿਹ ਬੁਲਾਓ ਭਾਈ, ਫਤਿਹ ਪੂਰੀ ਬੁਲਾਓ, ਜੇ ਅਸੀਂ ਆਪ ਨਾ ਬੁਲਾਈਏ ਸੰਗਤ ਤੇ ਕੀ ਅਸਰ ਪੈਣਾ? ਅਪਰ ਅਵਰ ਉਪਦੇਸੈ ਆਪ ਨਾ ਕਰੈ, ਆਵਤ ਜਾਵਤ ਜਨਮੈ ਮਰੈ। ਜੇ ਹੋਰਾਂ ਨੂੰ ਉਪਦੇਸ਼ ਦੇਣਾ, ਆਪ ਕੰਮ ਨਹੀਂ ਕਰਨਾ ਤੇ ਆਉਣਾ ਜਾਣਾ ਤੇ ਮਰਨਾ ਹੀ ਆ, ਚੁਰਾਸੀ ਦੇ ਚੱਕਰ ਵਿੱਚ ਪੈਣਾ ਹੀ ਪੈਣਾ ਵਾ। ਜਿਹਦਾ ਵੀ ਫੋਨ ਆਵੇ, ਜੇ ਅਗਲਾ ਮੂਹਰਿਓਂ ਪੂਰੀ ਫਤਿਹ ਨਾ ਬੁਲਾਵੇ, ਮੈਂ ਤਾਂ ਝੱਟ ਟੋਕ ਦਿੰਦਾ, ਮੈਨੂੰ ਕਿਸੇ ਦੀ ਪਰਵਾਹ ਨਾ ਹੋਵੇ, ਭਾਵੇਂ ਅਗਲੋ ਜਿਹੜਾ ਮਰਜ਼ੀ ਅੱਗੇ ਪੂਰਾ ਬੋਲਦਾ ਹੋਵੇ, ਭਾਵੇਂ ਮੇਰੇ ਪਿਤਾ ਜੀ ਹੋਣ, ਭਾਵੇਂ ਕੋਈ ਵੀ ਬੰਦਾ ਹੋਵੇ, ਮੈਂ ਟੋਕ ਦਿੰਦਾ ਹੁੰਦਾ ਵੀ ਭਾਈ ਤੁਸੀਂ ਫਤਿਹ ਪੂਰੀ ਨਹੀਂ ਬੁਲਾਓ, ਪਹਿਲਾਂ ਫਤਿਹ ਪੂਰੀ ਬੁਲਾਓ, ਅਗਲੀ ਗੱਲ ਟੈਲੀਫੋਨ ਤੇ ਫਿਰ ਤੁਹਾਡੇ ਨਾਲ ਕਰਨੀ ਆ। ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਚਾਹੁੰਦੇ ਹੁੰਦੇ ਤਾਂ ਵਾਹਿਗੁਰੂ ਸ਼ਬਦ ਵਿੱਚੋਂ ਕੱਟ ਸਕਦੇ ਸੀ, ਗੁਰਫਤਿਹ ਵੀ ਆਖ ਸਕਦੇ ਸੀ, ਫਤਿਹ ਫਤਿਹ ਵੀ ਆਖ ਸਕਦੇ ਸੀ, ਪਰ ਉਹਨਾਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਾਂ ਹੀ ਬੁਲਾਈ ਆ ਨਾ, ਤਾਂ ਹੀ ਬਖਸ਼ੀ ਆ ਨਾ, ਸਾਡੀ ਝੋਲੀ ਵਿੱਚ ਤਾਂ ਹੀ ਪਾਈ ਆ ਵੀ ਫਤਿਹ ਬੁਲਾਉਣਾ ਦੋ ਵਾਰੀ ਮੁਖ ਚੋਂ ਵਾਹਿਗੁਰੂ ਦਾ ਜਾਪ ਹੋਣਾ ਤੇ ਵਾਹਿਗੁਰੂ ਵਾਹਿਗੁਰੂ ਕਹਿਣ ਵਾਲਿਆਂ ਦਾ ਮੁਖ ਪਵਿੱਤਰ ਹੋਣਾ, ਤੇ ਵਾਹਿਗੁਰੂ ਵਾਹਿਗੁਰੂ ਕਹਿਣ ਦੇ ਨਾਲ ਇਹਨਾਂ ਦੇ ਦੁੱਖਾਂ ਦਲਿੱਦਰਾਂ ਵਿਘਨਾਂ ਦਾ ਨਾਸ਼ ਹੋ ਜਾਣਾ ਵਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕੁਝ ਸੋਚ ਸਮਝ ਕੇ ਸਾਨੂੰ ਇਹ ਦਾਤ ਬਖਸ਼ੀ ਆ। ਅਸੀਂ ਕਿਉਂ ਭਾਈ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲੋਂ ਸਿਆਣੇ ਬਣੀ ਜਾਂਦੇ ਆ, ਚਾਰ ਕਿਤਾਬਾਂ ਪੜ੍ਹ ਕੇ ਪੀ ਐਚ ਡੀ ਕਰਕੇ। ਰਹੋ ਵਿਚਾਰ। ਗੁਰੂ ਕਿਰਪਾ ਕਰੇ ਸਾਨੂੰ ਸੋਝੀ ਆ ਜਾਵੇ, ਅਸੀਂ ਫਤਿਹ ਪੂਰੀ ਬੁਲਾਉਣੀ ਗਿੱਝ ਜਾਈਏ। ਪਹਿਲਾਂ ਅਸੀਂ ਸਤਿ ਸ਼੍ਰੀ ਅਕਾਲ ਕਹਿੰਦੇ ਹੁੰਦੇ ਸੀ, ਅੱਜ ਨਵਾਂ ਹੀ ਟ੍ਰੈਂਡ ਚੱਲ ਗਿਆ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਤੋਂ ਵੀ ਅਸੀਂ ਗਏ ਗੁੱਡ ਮਾਰਨਿੰਗ ਤੇ ਆ ਗਏ। ਮੈਂ ਅਕਸਰ ਬੇਨਤੀ ਕਰਦਾ ਹਾਂ ਵੀ ਭਾਈ ਗੁੱਡ ਮਾਰਨਿੰਗ ਤਾਂ ਗੁੱਡ ਹੋਣੀ ਆ ਜੇ ਤੁਸੀਂ ਗੋਡ ਦੇ ਨਾਲ ਜੁੜੇ ਹੋਵੋਗੇ, ਰੱਬ ਦੇ ਨਾਲ ਜੁੜੇ ਹੋਵੋਗੇ, ਰੱਬ ਦਾ ਨਾਮ ਤੁਹਾਡੀ ਰਸਨਾ ਤੇ ਹੋਵੇਗਾ ਤਾਂ ਹੀ ਮਾਰਨਿੰਗ ਗੁੱਡ ਹੋਣੀ ਆ।
ਹੁਣ ਰੋਟੀ ਨੂੰ ਕਹੀ ਜਾਓ ਵੀ ਰੋਟੀ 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 ਰੋਟੀ, ਚੱਕ ਕੇ ਮੂੰਹ 'ਚ ਥੋੜੀ ਪੈ ਜਾਣੀ ਆ। ਜੇ ਮਾਰਨਿੰਗ ਨੂੰ ਗੁੱਡ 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 ਆਖੀ ਜਾਵੋਗੇ, ਮਾਰਨਿੰਗ ਗੁੱਡ ਕਿਵੇਂ ਹੋ ਸਕਦੀ ਆ? ਜਦ ਤੱਕ ਤੁਸੀਂ ਉਸ ਪਰਮਾਤਮਾ ਵਾਹਿਗੁਰੂ ਦੇ ਨਾਲ ਨਹੀਂ ਜੁੜਦੇ, ਗੁੱਡ ਕੰਮ ਨਹੀਂ ਕਰਦੇ, ਗੁੱਡ ਹੈਬਿਟਸ ਨਹੀਂ ਅਪਣਾਉਂਦੇ, ਤੁਹਾਡੀ ਮਾਰਨਿੰਗ ਗੁੱਡ ਹੋ ਹੀ ਨਹੀਂ ਸਕਦੀ। ਫਤਿਹ ਬੁਲਾਉਣ ਤੋਂ ਬਿਨਾਂ ਤੁਹਾਡੀ ਮਾਰਨਿੰਗ ਗੁੱਡ ਹੀ ਹੋ ਹੀ ਨਹੀਂ ਸਕਦੀ। ਗੱਜ ਕੇ ਆਖੋ ਸਤਨਾਮ।
ਸ਼੍ਰੀ ਵਾਹਿਗੁਰੂ।
ਕਿਸੇ ਸ਼ਾਇਰ ਨੇ ਬੜੀਆਂ ਪਿਆਰੀਆਂ ਸਤਰਾਂ ਲਿਖੀਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਾਬਤ। ਉਹ ਕਹਿੰਦਾ, ਦਸ਼ਮੇਸ਼ ਪਾਤਸ਼ਾਹ ਵਰਗੀ ਘਾਲ ਹੋ ਸਕਦਾ ਘਾਲ ਕੋਈ ਨਹੀਂ, ਜਿਹੜਾ ਪਿਤਾ ਵਾਰੇ ਐਸਾ ਬਾਲ ਕੋਈ ਨਹੀਂ, ਜਿਹੜਾ ਬਾਲ ਵਾਰੇ ਐਸਾ ਪਿਤਾ ਕੋਈ ਨਹੀਂ। ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗੀ ਸ਼ਖਸੀਅਤ ਕੋਈ ਹੋਰ ਹੋ ਹੀ ਨਹੀਂ ਸਕਦੀ। ਇੱਕੋ ਆਈ ਸੀ ਤੇ ਸੋਲਾਂ ਸੌ ਛਿਆਹਠ ਦੇ ਵਿੱਚ ਪਟਨੇ ਦੀ ਧਰਤੀ ਦੇ ਉੱਤੇ, ਤੇ ਉਹ ਸ਼ਖਸੀਅਤ ਨਾ ਕਦੇ ਆਉਣੀ ਆ ਤੇ ਨਾ ਕਦੇ ਆਵੇਗੀ। ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਹੋਰ ਕੋਈ ਹੋ ਹੀ ਨਹੀਂ ਸਕਦਾ, ਕੋਈ ਵੀ ਨਹੀਂ। ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਕਵੀ ਵੀ ਕੋਈ ਨਹੀਂ, ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਸਾਹਿਤਕਾਰ ਵੀ ਕੋਈ ਨਹੀਂ। ਹੁਣ ਕਵਿਤਾ ਤਾਂ ਅਸੀਂ ਵੀ ਲਿਖਦੇ ਹਾਂ, ਕਵਿਤਾ ਅਸੀਂ ਵੀ ਗਾਉਣੀਆਂ ਨੇ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਰਚਨਾ ਹੈ ਜਫਰਨਾਮਾ। ਜਫਰਨਾਮੇ ਨੇ ਔਰੰਗਜ਼ੇਬ ਦੀ ਮੌਤ ਕਰਵਾ ਦਿੱਤੀ ਸੀ। ਚਾਰ ਸ਼ਬਦ ਹੀ ਪੜ੍ਹੇ ਆ ਜਫਰਨਾਮੇ ਦੇ। ਮਹਾਰਾਜ ਨੇ ਜਫਰਨਾਮਾ ਲਿਖਿਆ ਤੇ ਉਹ ਜਫਰਨਾਮੇ ਨੇ ਔਰੰਗਜ਼ੇਬ ਨੇ ਪੜ੍ਹਿਆ ਤੇ ਪੜ੍ਹਦਿਆਂ ਸਾਰ ਹੀ ਨਰਕਾਂ ਦੀ ਗੱਡੀ ਤੁਰ ਗਿਆ। ਕਿਉਂ? ਸ਼ਬਦਾਂ ਦੇ ਵਿੱਚ ਪਾਵਰ ਸੀ, ਸ਼ਬਦਾਂ ਦੇ ਵਿੱਚ ਕੁਝ ਹੈ ਐਸਾ ਸੀ, ਕਰਾਮਾਤ ਸੀ, ਸ਼ਕਤੀ ਸੀ। ਸ਼ਬਦਾਂ ਦੇ ਵਿੱਚ ਪਾਵਰ ਸੀ। ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਕਵੀ ਕੋਈ ਨਹੀਂ, ਗੁਰੂ ਗੋਬਿੰਦ ਸਿੰਘ ਮਹਾਰਾਜ ਵਰਗਾ ਸੂਰਮਾ ਵੀ ਕੋਈ ਨਹੀਂ। ਚੌਦਾਂ ਜੰਗਾਂ ਵੱਡੀਆਂ ਲੜੀਆਂ ਤੇ ਨੌ ਛੋਟੀਆਂ ਝਪਟਾਂ ਲੜੀਆਂ ਤੇ ਮਹਾਰਾਜ ਦੀ ਹਰ ਵੇਲੇ ਜਿੱਤ ਹੁੰਦੀ ਰਹੀ ਹੈ। ਚਾਹੇ ਭਾਵੇਂ ਜਿੱਡਾ ਮਰਜ਼ੀ ਸੂਰਮਾ ਅੱਗਿਓਂ ਆਉਂਦਾ ਹੋਵੇ, ਆਪਣੇ ਆਪ ਨੂੰ ਬਲੀ ਬਹਾਦਰ ਸੂਰਮਾ ਅਖਵਾਉਂਦਾ ਹੋਵੇ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਅੱਗੇ।